ਦੋਸਤੋ, ਹਲਦੀ ਆਪਾਂ ਸਾਰੇ ਹੀ ਰਸੋਈ ਦੇ ਵਿੱਚ ਵਰਤਦੇ ਹਾਂ, ਹੈ ਨਾ। ਕਿੰਨੀਆਂ ਸਬਜ਼ੀਆਂ ਦਾਲਾਂ ਹੈਗੀਆਂ, ਸਾਰੀਆਂ ਦੇ ਵਿੱਚ ਹਲਦੀ ਦੀ ਵਰਤੋਂ ਹੁੰਦੀ ਆ। ਇਸ ਤੋਂ ਦਵਾਈਆਂ ਬਣਦੀਆਂ ਨੇ, ਬਹੁਤ ਤਰ੍ਹਾਂ ਦੇ ਹੋਰ ਜਿਹੜੇ ਪ੍ਰੋਡਕਟ ਹੈਗੇ ਉਹਨਾਂ ਦੇ ਵਿੱਚ ਹਲਦੀ ਦੀ ਵਰਤੋਂ ਹੁੰਦੀ ਹੈਗੀ ਆ। ਅਤੇ ਜੇਕਰ ਆਪਾਂ ਗੱਲ ਕਰੀਏ ਇਸ ਦੀ ਖੇਤੀ ਦੀ, ਤਾਂ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹਦੀ ਖੇਤੀ ਕਿਵੇਂ ਹੁੰਦੀ ਆ, ਕਦੋਂ ਬਿਜਾਈ ਹੁੰਦੀ ਆ ਅਤੇ ਹਲਦੀ ਦਾ ਪਾਊਡਰ ਕਿਵੇਂ ਬਣਦਾ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੇ ਲਈ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਬਾਈ ਗੁਰਪ੍ਰੀਤ ਹੋਰੀ ਪਿਛਲੇ 3-4 ਸਾਲਾਂ ਤੋਂ ਵੱਡੇ ਪੱਧਰ 'ਤੇ ਹਲਦੀ ਦੀ ਖੇਤੀ ਕਰ ਰਹੇ ਆ ਅਤੇ ਪ੍ਰੋਪਰ ਜਾਣਕਾਰੀ ਉਹਨਾਂ ਨੇ ਆਪਾਂ ਨੂੰ ਵੀਡੀਓ 'ਚ ਦਿੱਤੀ ਆ haldi di kheti ਬਾਰੇ, ਇਹਦੀ ਮਾਰਕੀਟਿੰਗ ਬਾਰੇ, ਬਿਜਾਈ, ਪਿਸਾਈ, ਸਾਰਾ ਕੁਝ ਉਹਨਾਂ ਨੇ ਡਿਟੇਲ ਨਾਲ ਦੱਸਿਆ ਹੈਗਾ। ਅਤੇ ਇਹਨਾਂ ਕੋਲ ਹਲਦੀ ਵੀ ਇੱਕ ਨੰਬਰ ਕੁਆਲਿਟੀ ਦੀ ਹੁੰਦੀ ਆ ਬਾਈ ਜੀ। ਸਾਰੇ ਭਰਾ ਵੀਡੀਓ ਨੂੰ ਦੇਖਿਓ, ਸੁਣਿਓ ਧਿਆਨ ਨਾਲ, ਅਤੇ ਜੇ ਕੰਮ ਸਾਡਾ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਅਤੇ ਇੱਦਾਂ ਦੇ ਕਿਸਾਨ ਜਿਹੜੇ ਮਿਹਨਤ ਕਰਕੇ ਖੁਦ ਮਾਰਕੀਟਿੰਗ ਕਰਦੇ ਆ, ਇਹਨਾਂ ਦੀ ਬਾਈ ਸਪੋਰਟ ਵੀ ਜ਼ਰੂਰ ਕਰਿਆ ਕਰੋ। ਅਤੇ ਵੀਡੀਓ ਤੁਹਾਡੇ ਲਈ ਪੇਸ਼ ਹੈਗੀ ਆ, ਪੂਰੀ ਵੀਡੀਓ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਈ ਹੋਰੀ ਖੇਤੀ ਵੀ ਖੁਦ ਕਰਦੇ ਆ ਹਲਦੀ ਦੀ, ਪ੍ਰੋਸੈਸਿੰਗ ਕਰਕੇ ਮਾਰਕੀਟਿੰਗ ਵੀ ਕਰਦੇ ਆ। ਸੋ ਆਓ ਫਿਰ ਸੁਣਦੇ ਆ ਗੱਲਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਪ੍ਰੀਤ ਸਿੰਘ ਪੰਜਗਰਾਈਂ ਅਤੇ ਮੇਰੇ ਨਾਲ ਮੇਰੇ ਪਿਤਾ ਜੀ ਬੈਠੇ ਨੇ ਹਰਮੇਲ ਸਿੰਘ ਜੀ ਪੰਜਗਰਾਈਂ। ਅਤੇ ਅਸੀਂ ਅੱਜ ਜਿਹੜਾ ਵਿਸ਼ਾ ਹੈਗਾ, ਅੱਜ ਅਸੀਂ ਹਲਦੀ ਬਾਰੇ ਗੱਲ ਕਰਾਂਗੇ। ਅਸੀਂ 2010 ਤੋਂ ਕੁਦਰਤੀ ਖੇਤੀ ਦੀ ਸ਼ੁਰੂਆਤ ਕੀਤੀ ਸੀ ਅਤੇ ਇਹ ਤੋਂ ਬਾਅਦ ਅਸੀਂ ਥੋੜ੍ਹੇ ਰਕਬੇ ਤੋਂ ਸ਼ੁਰੂ ਕਰਦਿਆਂ ਹੋਇਆਂ ਜਿਹੜਾ ਕੈਮੀਕਲ ਫਾਰਮਿੰਗ ਆ ਉਹਦੇ ਵਿੱਚੋਂ ਨਿਕਲਣ ਲਈ 1 ਏਕੜ ਦਾ ਮਾਡਲ ਮੇਰੇ ਫਾਦਰ ਸਾਹਿਬ ਨੇ ਬਣਾਇਆ ਸੀ ਵੀ ਆਪਾਂ ਕਿਵੇਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹੋਏ ਅਤੇ ਆਪਦੀ ਜਿਹੜੀ ਖੇਤੀ ਲਾਗਤ ਨੂੰ ਵੀ ਬਚਾਉਂਦੇ ਹੋਏ ਇੱਕ ਵਧੀਆ ਤਰੀਕੇ ਨਾਲ ਕਿਵੇਂ ਕੰਮ ਕਰ ਸਕਦੇ, ਉਸ 'ਤੇ ਕੰਮ ਕੀਤਾ। ਇਸ ਤੋਂ ਬਾਅਦ ਅਸੀਂ 15-16 ਦੇ ਲਗਭਗ ਖੋਸਾ ਪਾਣੋਂ ਕੰਮ ਸ਼ੁਰੂ ਕਰ ਲਿਆ ਸੀ, ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ। ਉਹਨਾਂ ਨਾਲ ਉੱਥੋਂ ਮੁੰਡੇ ਜਿਹੜੇ ਉਹ ਨੇ ਜਿਹੜੇ ਬਾਹਰ ਨਹੀਂ ਜਾਣਾ ਚਾਹੁੰਦੇ, ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ, ਤਾਂ ਅਸੀਂ haldi di kheti ਦੀ ਸ਼ੁਰੂਆਤ ਕੀਤੀ। ਲਗਭਗ ਅਸੀਂ ਅੱਧੇ ਅੱਧੇ ਕਿੱਲੇ ਤੋਂ ਸ਼ੁਰੂਆਤ ਕੀਤੀ ਪੰਜਾਬ ਇੱਕ ਕਿਸਮ ਨਾਲ, ਤਾਂ ਹੁਣ ਅਸੀਂ 6 ਕਿੱਲਿਆਂ 'ਚ ਹਲਦੀ ਕਰਦੇ ਹਾਂ। 2 ਕਿੱਲੇ ਅਸੀਂ ਪਿੰਡ ਪੰਜਗਰਾਈਂ 'ਚ ਕਰਦੇ ਹਾਂ, 4 ਕਿੱਲੇ ਉੱਥੇ ਨੇ। ਇਸ ਵਾਰ ਲਗਭਗ ਰਕਬਾ ਹੋਰ ਵਧੇਗਾ, 8-9 ਕਿੱਲਿਆਂ ਦੀ ਖੇਤੀ ਇਸ ਵਾਰ ਹੋਏਗੀ। ਹਾਂਜੀ, ਹੁਣ ਆਪਾਂ ਜੇ ਗੱਲ ਕਰੀਏ ਵੀ ਕੁਦਰਤੀ ਖੇਤੀ ਵਿੱਚ ਜੇ ਹਲਦੀ ਦੀ ਫਸਲ ਦੀ ਆਪਾਂ ਕਾਸ਼ਤ ਕਰਨੀ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਰੂੜੀ ਖਾਦ ਦਾ ਹੋਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਲਗਭਗ 8 ਤੋਂ 9 ਟਰਾਲੀਆਂ ਪਰ ਏਕੜ ਤੁਹਾਡੀ ਰੂੜੀ ਖਾਦ ਪਏਗੀ, 1 ਏਕੜ ਦੀ ਰੂੜੀ ਖਾਦ। ਅਤੇ ਇਸ ਤੋਂ ਬਾਅਦ ਤੁਹਾਡੇ ਕੋਲੇ ਪਰਾਲੀ ਦਾ ਹੋਣਾ ਜ਼ਰੂਰੀ ਆ। ਤਾਂ ਜਿਹੜੀ ਅਸੀਂ ਬਿਜਾਈ ਕਰਦੇ ਹਾਂ, ਅਪ੍ਰੈਲ ਤੋਂ ਮਈ ਦਾ ਪਹਿਲਾ ਹਫ਼ਤਾ ਲਾਸਟ ਹੈਗਾ ਇਹਦਾ, ਪੂਰਾ ਅਪ੍ਰੈਲ ਦਾ ਮਹੀਨਾ, ਤਾਂ ਇਸ ਟਾਈਮ 'ਚ ਤੁਸੀਂ ਆਪਦੀ ਬਿਜਾਈ ਨੂੰ ਮੁਕੰਮਲ ਕਰ ਲੈਣਾ। ਇਸ ਤੋਂ ਬਾਅਦ ਤੁਸੀਂ ਪਰਾਲੀ ਆ ਜਿਹੜੀ ਆਲੂ ਵਾਲੀ ਜਿਹੜੀ ਮਸ਼ੀਨ ਆ ਉਹਦੇ ਨਾਲ ਬਿਜਾਈ ਕਰਨੀ ਅਤੇ ਜਿਹੜਾ ਬੀਜ ਪਏਗਾ ਉਹ ਘੱਟ ਤੋਂ ਘੱਟ, ਜਿਹੜਾ ਘੱਟੋ ਘੱਟ ਹੈਗਾ ਉਹ 6 ਕੁਆਂਟਲ ਅਤੇ ਵੱਧ ਤੋਂ ਵੱਧ ਹੈਗਾ 8 ਕੁਆਂਟਲ। ਉਹ ਤੁਹਾਡੀ ਬੀਜ ਦੀ ਚੋਣ 'ਤੇ ਹੈਗਾ ਵੀ ਤੁਸੀਂ ਜਿਹੜਾ ਬੀਜ ਦਾ ਸਾਈਜ਼ ਆ ਉਹ ਛੋਟਾ ਲੈ ਰਹੇ ਹੋ ਜਾਂ ਵੱਡਾ ਲੈ ਰਹੇ ਹੋ, ਤਾਂ ਉਹਦੀ ਚੋਣ 'ਤੇ ਤੁਹਾਡੇ ਬੀਜ ਡਿਪੈਂਡ ਕਰਦਾ ਹੈਗਾ ਵੀ ਕਿੰਨਾ ਪਏਗਾ। ਇਸ ਤੋਂ ਬਾਅਦ ਤੁਸੀਂ ਬਿਜਾਈ ਤੋਂ ਬਾਅਦ ਜਿਹੜੀ ਹੈਗੀ ਆ, ਜਿਹੜੀਆਂ ਆਲੂ ਵਾਲੀ ਮਸ਼ੀਨ ਨਾਲ ਬਿਜਾਈ ਕੀਤੀ ਹੈ, ਉਸ ਨੂੰ ਤੁਸੀਂ ਢੱਕਣ ਲਈ ਪਰਾਲੀ ਦੀ ਵਰਤੋਂ ਕਰਨੀ ਹੈ। ਤਾਂ ਕੁਛ ਜਿਹੜੇ ਕਿਸਾਨ ਵੀਰ ਹੈਗੇ ਨੇ ਉਹ ਪਹਿਲਾਂ ਪਾਣੀ ਲਾਉਣ ਤੋਂ ਬਾਅਦ, ਮੰਨ ਲਓ ਪਾਣੀ ਲਾਉਂਦੇ ਨੇ ਅਤੇ ਇਹ ਤੋਂ ਬਾਅਦ ਉਹ ਢੱਕਦੇ ਨੇ ਜਦੋਂ ਪੈਰ ਧਰਾ ਹੋ ਜਾਂਦਾ। ਤਾਂ ਅਸੀਂ ਕੀ ਕਰਦੇ ਹਾਂ, ਕੁਛ ਏਰੀਏ ਨੂੰ ਅਸੀਂ ਪਹਿਲਾਂ ਹੀ ਢੱਕ ਦਿੰਦੇ ਹੈਗੇ ਹਾਂ। ਤਾਂ ਤੁਸੀਂ ਪਰਾਲੀ ਨੂੰ ਪ੍ਰੋਪਰ ਢੱਕ ਦੇਣਾ ਬਈ ਪੂਰੀ ਲੇਅਰ ਉਹਦੇ ਉੱਪਰ ਆ ਜਾਏ, ਕੋਈ ਵੀ ਜਗ੍ਹਾ ਖਾਲੀ ਨਾ ਰਹੇ, ਕਿਉਂਕਿ ਹਲਦੀ ਇੱਦਾਂ ਦੀ ਫਸਲ ਉਹ ਬਾਹਰ ਨਿਕਲ ਆਏਗੀ। ਤਾਂ ਉਹਦੇ ਫਾਇਦੇ ਇਹ ਹੋਣਗੇ, ਇੱਕ ਤਾਂ ਨਦੀਨ ਤੋਂ ਰੋਕਥਾਮ ਹੋਏਗੀ, ਦੂਜਾ ਕੈਮੀਕਲ 'ਚ ਤਾਂ ਨਦੀਨ ਨਾਸ਼ਕ ਦਵਾਈਆਂ ਦੀ ਆਪਾਂ ਵਰਤੋਂ ਕਰ ਲੈਂਦੇ ਹਾਂ। ਇਹਦੇ ਵਿੱਚ ਜਿਹੜੀ ਵੱਟ ਹੈਗੀ ਉਹ ਪੋਲੀ ਰਹੇਗੀ, ਸਿੱਧੀ ਧੁੱਪ ਤੁਹਾਡੀ ਹਲਦੀ ਵਾਲੀ ਵੱਟ ਨੂੰ ਨਹੀਂ ਪਏਗੀ ਅਤੇ ਜਿਹੜੇ ਸੂਖਮ ਜੀਵ ਆ ਉਹ ਉੱਪਰ ਕੰਮ ਕਰਨਗੇ। ਅਤੇ ਇੱਕ ਜਿਹੜੇ 10 ਮਹੀਨਿਆਂ ਦੀ ਕਰੋਪ ਆ ਇਹ, ਅਤੇ 10 ਮਹੀਨਿਆਂ 'ਚ ਤੁਹਾਡੀ ਜਿਹੜੀ ਪਰਾਲੀ ਆ ਉਹ ਬਿਲਕੁਲ ਖਤਮ ਹੋ ਜਾਵੇਗੀ। ਦੇਖੋ ਜੀ, ਕਿਸਾਨ ਵੀਰਾਂ ਦੀਆਂ ਅਲੱਗ-ਅਲੱਗ ਧਾਰਨਾਵਾਂ ਹੈਗੀਆਂ ਬਈ ਇੱਕ ਤਾਂ ਮਦਰ ਰੂਟ ਆ ਜਿਹਨੂੰ ਜਿਹੜੀ ਆਪਾਂ ਪਹਿਲਾਂ ਬੀਜ ਬੀਜਦੇ ਹਾਂ ਉਹਦੇ ਨਾਲ ਜਿਹੜੀ ਪਹਿਲੀ ਆਪਣੀ ਫਿੰਗਰ ਲੱਗਦੀ ਉਹਨੂੰ ਜੜ੍ਹਾਂ ਲੱਗੀਆਂ ਹੁੰਦੀਆਂ, ਉਹਨੂੰ ਮਦਰ ਰੂਟ ਕਹਿ ਦਿੰਦੇ ਨੇ। ਕੁਛ ਕਿਸਾਨ ਵੀਰ ਉਹ ਮਦਰ ਰੂਟ ਨੂੰ ਵਰਤੋਂ 'ਚ ਲਿਆਉਂਦੇ ਨੇ ਅਤੇ ਕੁਛ ਕਿਸਾਨ ਵੀਰ ਜਿਹੜੀ ਉਹ ਮਦਰ ਰੂਟ ਤੋਂ ਗਾਂਹ ਫਿੰਗਰਾਂ ਲੱਗਦੀਆਂ ਨੇ ਉਹਨਾਂ ਨੂੰ ਵਰਤੋਂ 'ਚ ਲਿਆਉਂਦੇ ਨੇ। ਸੀਡ ਲਈ ਦੋਨੋਂ ਹੀ ਠੀਕ ਨੇ, ਪਰ ਜਿਹੜੀ ਮਦਰ ਰੂਟ ਹੁੰਦੀ ਆ ਉਹਦਾ ਸਾਈਜ਼ ਮੋਟਾ ਹੁੰਦਾ, ਉਹਦਾ ਬੀਜ ਜ਼ਿਆਦਾ ਲੱਗਦਾ, ਤਾਂ ਉਹ ਆਪਾਂ ਨੂੰ ਪਾਊਡਰ ਦੇ ਵਿੱਚ ਮੁਨਾਫਾ ਜ਼ਿਆਦਾ ਦੇ ਸਕਦੀ ਹੈ। ਤਾਂ ਫਿੰਗਰ ਜਿਹੜੀ ਹੁੰਦੀ ਆ, ਫਿੰਗਰ ਆਪਾਂ ਨੂੰ ਜਿਹੜਾ ਬੀਜ ਹੈਗਾ ਉਹ ਘੱਟ ਪੈਂਦਾ ਹੈਗਾ, ਉਹਦਾ ਪਾਊਡਰ ਵੀ ਮਦਰ ਰੂਟ ਨਾਲੋਂ ਘੱਟ ਬਣਦਾ ਹੈਗਾ। ਆਪਾਂ ਜੇ ਬਿਜ਼ਨਸ ਦੇ ਤੌਰ 'ਤੇ ਦੇਖੀਏ ਤਾਂ ਆਪਾਂ ਨੂੰ ਮਦਰ ਰੂਟ ਨੂੰ ਬੀਜ ਦੀ ਬਜਾਏ ਪਾਊਡਰ 'ਚ ਯੂਜ਼ ਕਰਨਾ ਚਾਹੀਦਾ। ਬਾਕੀ ਇਹਦੇ 'ਚ ਕੋਈ ਨਹੀਂ ਹੈਗੀ ਦਿੱਕਤ ਬਈ ਆਪਣੇ ਝਾੜ 'ਤੇ ਕੋਈ ਜ਼ਿਆਦਾ ਫਰਕ ਪਊਗਾ ਜਾਂ ਇੱਦਾਂ ਹੈਗਾ ਬਈ ਉਹਦੇ ਰੂਟਸ ਲੱਗੀਆਂ ਅਤੇ ਉਹ ਛੇਤੀ ਡਿਵੈਲਪ ਹੋ ਜਾਏਗੀ। ਤਾਂ ਝਾੜ 'ਤੇ ਕੋਈ ਹਲੇ ਤੱਕ ਅਸੀਂ ਦੇਖਿਆ ਨਹੀਂ, ਪਰ ਇੱਕ ਅਸੀਂ ਹੁਣ ਅੱਧੇ ਕਿੱਲੇ ਦਾ ਤਜਰਬਾ ਵੱਖਰੇ ਤੌਰ 'ਤੇ ਕਰਨ ਲੱਗੇ, ਜਿਹਦੇ ਵਿੱਚ ਮਦਰ ਰੂਟ ਦਾ ਹੀ ਇਕੱਲਾ ਅੱਧਾ ਏਕੜ ਲਾਵਾਂਗੇ, ਨਾਲ ਅੱਧਾ ਏਕੜ ਫਿੰਗਰ ਦਾ ਲਾਵਾਂਗੇ ਅਤੇ ਉਹਦਾ ਜਿਹੜਾ ਵੀ ਨਤੀਜਾ ਨਿਕਲੂਗਾ ਆਪਾਂ ਇੱਕ ਸਾਲ ਬਾਅਦ ਪ੍ਰੋਪਰ ਦੇਵਾਂਗੇ ਵੀ ਹਾਂ ਆਹ ਚੀਜ਼ ਹੈਗੀ।
ਇਹ ਜਿਹੜੀ haldi di kheti ਹੈ, ਕਿਉਂਕਿ ਇਹਦੇ ਬਾਰੇ ਸਾਨੂੰ ਇਹ ਤਾਂ ਜਾਣਕਾਰੀ ਸੀਗੀ ਵੀ ਇਹਦੇ 'ਤੇ ਜਿਹੜਾ ਆਪਣਾ ਲੇਬਰ ਬਹੁਤ ਲੱਗਦੀ ਹੈ, ਇਹ ਕੰਮ ਔਖਾ ਬਹੁਤ ਆ। ਪਰ ਅਸੀਂ 2010 ਤੋਂ ਜਿਹੜਾ ਔਰਗੈਨਿਕ ਖੇਤੀ ਵਾਲੇ ਪਾਸੇ ਮੁੜ ਆਏ ਸੀ। ਉਹ ਮੁੜੇ ਸੀ ਅਸੀਂ ਗੁਰਪ੍ਰੀਤ ਜੀ ਦਬੜੀਖਾਨਾ ਦੇ ਸਹਿਯੋਗ ਦੇ ਨਾਲ। ਉਹਨਾਂ ਦੇ ਮੈਂ ਲੇਖ ਅਜੀਤ ਅਖਬਾਰ ਦੇ ਵਿੱਚ ਪੜ੍ਹਦਾ ਹੁੰਦਾ ਸੀ, ਉਹਦੇ ਕਾਰਨ ਅਸੀਂ ਔਰਗੈਨਿਕ ਕੰਨੀ ਆਏ ਸੀ। ਫਿਰ ਹਲਦੀ ਇੰਨੀ ਆਉਣ ਦਾ ਕਾਰਨ ਇਹ ਸੀ ਕਿ ਹਲਦੀ ਇੱਕ ਇਹੋ ਜਿਹੀ ਫਸਲ ਆ ਜਿਹਦੇ ਨਾਲ ਤੁਸੀਂ ਵਾਹਣ ਨੂੰ ਛੇਤੀ ਔਰਗੈਨਿਕ ਕਰ ਸਕਦੇ ਹੋ।
ਕਿਉਂਕਿ ਇੱਕ ਤਾਂ ਇਹ ਤੁਹਾਡੀ 10 ਮਹੀਨਿਆਂ ਦੀ ਫਸਲ ਆ, ਇੱਕ ਇਹ ਹੈ ਜਿਹੜੀ ਇਹ ਤੁਹਾਨੂੰ ਰਸਾਇਣਿਕ ਖਾਦਾਂ ਪਾਉਣ ਦੀ ਜ਼ਿਆਦਾ ਇਹਦੇ 'ਚ ਜ਼ਰੂਰਤ ਨਹੀਂ ਹੁੰਦੀ। ਇਸ ਲਈ ਤੁਹਾਡਾ ਜਿਹੜਾ ਮੁਨਾਫਾ ਹੈ ਉਹ ਔਰਗੈਨਿਕ ਅਤੇ ਕੈਮੀਕਲ ਦੇ ਬਰਾਬਰ ਰਹਿੰਦਾ।
ਹਾਂਜੀ।
ਇਹਦੇ ਕਰਕੇ ਤੁਹਾਨੂੰ ਇਹ ਸੌਖਾ, ਕਿਉਂਕਿ ਅਸੀਂ ਆਪਣੇ ਜਿਹੜੇ ਮੇਰੇ 4 ਏਕੜ ਵਾਹੁੰਦੇ ਸੀ, ਸਾਡਾ ਇੱਕ ਇਹ ਨਿਰਣਾ ਸੀ ਕਿ ਅਸੀਂ 4 ਏਕੜ ਵਾਹਣ ਦੇ ਵਿੱਚੋਂ ਆਪਦੇ ਚੋਂ ਜਿਹੜਾ ਝੋਨਾ ਉਹ ਖਤਮ ਕਰ ਦੇਣਾ ਅਤੇ ਉਸ ਨੂੰ ਔਰਗੈਨਿਕ ਵਾਲੇ ਪਾਸੇ ਲਿਆਉਣਾ। ਉਹਦੇ ਕਰਕੇ ਅਸੀਂ ਹਲਦੀ ਦੀ ਪਹਿਲਾਂ ਇਹ ਚੋਣ ਕਰੀ ਵੀ ਹਲਦੀ ਨੂੰ ਹੀ। ਫਿਰ ਮੇਰਾ ਆਪਦੇ ਨਾਲ ਇੱਥੇ ਇੱਕ ਗਰੁੱਪ ਆ ਜਿਹੜਾ ਉਹ ਚੱਲ ਰਿਹਾ ਬੀਬੀਆਂ ਦਾ, ਸਰਕਾਰ ਵੱਲੋਂ ਬਣਾਇਆ ਗਿਆ ਸੈਲਫ ਹੈਲਪ ਗਰੁੱਪ, ਕਿਉਂਕਿ ਉਹ ਗਰੁੱਪ ਦੇ ਰਾਹੀਂ ਅਸੀਂ ਪੂਰਾ ਉਹ ਕੰਮ ਕਰਦੇ ਹਾਂ। ਇਸ ਲਈ ਸਾਨੂੰ ਸਮੱਸਿਆ ਆਉਂਦੀਆਂ ਤਾਂ ਹੈ, ਪਰ ਅਸੀਂ ਉਹਦੇ ਲਈ ਪਹਿਲਾਂ ਤਿਆਰ ਸੀ ਵੀ ਉਹ ਸਮੱਸਿਆ ਨਾਲ ਕਿਵੇਂ ਨਜਿੱਠਣਾ। ਅਤੇ ਹਲਦੀ ਤੁਹਾਨੂੰ ਘਾਟਾ ਨਹੀਂ ਪਾਉਂਦੀ, ਕਿਉਂਕਿ ਦੂਜੀ ਜਿਹੜੀ ਫਸਲ ਬੀਜੋਗੇ ਤਾਂ ਉਹਦੇ 'ਚ ਨਦੀਨਾਂ ਦੀ, ਕੈਮੀਕਲ ਦੀ, ਫਿਰ ਤੁਹਾਨੂੰ ਉਹਦੇ 'ਚ ਰਸਾਇਣਿਕ ਦੀ ਖਾਦਾਂ ਦੀ ਲੋੜ ਪੈਂਦੀ ਹੈ। ਇਹਦੇ 'ਚੋਂ ਬਹੁਤ ਘੱਟ ਹੈ, ਇਸ ਕਰਕੇ ਅਸੀਂ ਹਲਦੀ ਨੂੰ ਪਹਿਲ ਦਿੱਤੀ ਸੀ।
ਜੇ ਆਪਾਂ ਮੋਟੀ ਮੋਟੀ ਗੱਲ ਕਰੀਏ ਜੀ, ਹਲਦੀ ਕਿੰਨੇ ਟਾਈਮ ਦੀ ਫਸਲ ਹੁੰਦੀ ਆ ਬਿਜਾਈ ਤੋਂ ਲੈ ਕੇ ਪਟਾਈ ਤੱਕ?
ਹਾਂਜੀ, ਇਹ ਜਿਹੜੀ ਹਲਦੀ ਹੈ ਇਹ ਆਪਾਂ ਅਪ੍ਰੈਲ ਤੋਂ ਸ਼ੁਰੂ ਕਰਦੇ ਹਾਂ ਤਾਂ ਇਹ ਦਸੰਬਰ ਦੇ ਮਹੀਨੇ 'ਚ ਜਾ ਕੇ ਪੱਟੀ ਜਾਂਦੀ ਹੈ, ਯਾਨੀ ਕਿ ਦਸੰਬਰ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ।
ਇਹ 9 ਮਹੀਨਿਆਂ ਦੀ ਫਸਲ ਹੈ।
ਹੂੰ।
ਤੁਸੀਂ ਇਹਨੂੰ ਦਸੰਬਰ ਤੋਂ ਗਾਂਹ ਫਰਵਰੀ ਤੱਕ ਜਦੋਂ ਮਰਜ਼ੀ ਪੱਟ ਸਕਦੇ ਆ, ਖਰਾਬ ਨਹੀਂ ਹੁੰਦੀ। ਇਹ ਤੁਹਾਡੇ 'ਤੇ ਹੈ ਵੀ ਤੁਸੀਂ ਇਹਨੂੰ ਦਸੰਬਰ 'ਚ ਪੱਟਣਾ, ਕਿਹੜੇ ਹਿਸਾਬ ਨਾਲ ਵੇਚਣੀ ਹੈ।
ਹਾਂਜੀ।
ਜੇ ਤੁਸੀਂ ਇਹਨੂੰ ਅਚਾਰ ਦੇ ਵਿੱਚ ਲਿਆ ਕੇ ਵੇਚਣਾ ਚਾਹੁੰਦੇ ਆ ਤਾਂ ਦਸੰਬਰ 'ਚ ਪਟਾਈ ਸ਼ੁਰੂ ਕਰ ਦਿਓ। ਇਹਨੂੰ ਤੁਸੀਂ ਪਿੰਨੀਆਂ ਦੇ ਰੂਪ 'ਚ ਡਾਈਟ ਦੇ ਤੌਰ 'ਤੇ ਵੇਚਦੇ ਆ ਤਾਂ ਦਸੰਬਰ 'ਚ ਪਟਾਈ ਤੁਹਾਡੀ ਸ਼ੁਰੂ ਹੋ ਜਾਂਦੀ ਹੈ।
ਹੂੰ। ਹਾਂਜੀ।
ਉਦੋਂ ਅੱਗੇ ਜੇ ਤੁਸੀਂ ਪਾਊਡਰ ਬਣਾਉਣਾ ਤਾਂ ਇਹਨੂੰ ਤੁਸੀਂ ਭਲਾ ਅਖੀਰ 'ਤੇ ਜਾ ਕੇ ਮਾਰਚ ਦੇ ਪੱਟ ਲਓ ਤਾਂ ਵੀ ਇਹ ਪੱਟੀ ਜਾ ਸਕਦੀ।
ਠੀਕ ਹੈ ਜੀ। ਗੁਰਪ੍ਰੀਤ ਬਾਈ, ਜਿਵੇਂ ਪੰਜਾਬ 'ਚ ਆਪਣੇ haldi di kheti ਹਾਲੇ ਤੱਕ ਵੀ ਓਡੇ ਵੱਡੇ ਪੱਧਰ 'ਤੇ ਨਹੀਂ ਹੋ ਰਹੀ ਜਿੰਨੇ ਇੱਥੇ ਲਾਗਤ ਹੈਗੀ ਆ, ਹੈ ਨਾ? ਤੁਸੀਂ ਤਾਂ ਹਲਦੀ ਦੀ ਖੇਤੀ ਇੰਨੇ ਸਮੇਂ ਤੋਂ ਕਰ ਰਹੇ ਹੋ, ਸਟੱਡੀ ਕੀਤੀ ਹੋਊਗੀ ਤੁਸੀਂ, ਹੈ ਨਾ? ਜ਼ਿਆਦਾ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕਿਹੜੇ ਏਰੀਏ ਦੇ ਵਿੱਚ ਹਲਦੀ ਜ਼ਿਆਦਾ ਹੁੰਦੀ ਆ, ਅਤੇ ਜਿੰਨੀ ਇੱਥੇ ਲਾਗਤ ਹੈਗੀ ਆ, ਹੋਰ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹਲਦੀ ਦੀ ਮਾਰਕੀਟ ਜਿਹੜੀ ਪੰਜਾਬ ਦੇ ਵਿੱਚ ਡਿਵੈਲਪ ਹੋ ਸਕਦੀ ਹੈ?
ਦੇਖੋ ਜੀ, ਹਲਦੀ ਦੀ ਜਿਹੜੀ ਮਾਰਕੀਟ ਆ ਉਹ ਤਾਂ ਨਹੀਂ ਖਤਮ ਹੁੰਦੀ, ਪਰ ਜਿਹੜੀ ਆਪਣੇ ਹੁਸ਼ਿਆਰਪੁਰ ਵਾਲੀ ਸਾਈਡ ਫੈਪਰੋ ਜਿਹੜੀ ਸੁਸਾਇਟੀ ਆ ਉਹ ਮੇਨ ਗੜ੍ਹ ਹੈਗਾ, ਉਹ ਹਲਦੀ 'ਤੇ ਬਹੁਤ ਕੰਮ ਕਰਦੇ। 365 ਫਾਰਮਰਾਂ ਦੀ ਉਹ ਇੱਕ ਸੁਸਾਇਟੀ ਬਣੀ ਸੀ।
ਹਾਂਜੀ।
ਅਤੇ ਮੇਨ ਹੈਗਾ ਵੀ ਕਿਸਾਨ ਦੀ ਇਨਕਮ 'ਚ ਵਾਧਾ ਨਹੀਂ ਹੋ ਰਿਹਾ ਉਸ ਤਰੀਕੇ ਨਾਲ ਵੀ। ਜੇ ਆਪਾਂ ਦੇਖੀਏ, ਕਿਸਾਨ ਨੇ ਜੇ ਹਲਦੀ ਦੇ ਵਿੱਚ ਵੀ ਆਉਣਾ ਜਾਂ ਕਿਸੇ ਵੀ ਹੋਰ ਫਸਲ 'ਚ ਆਉਣਾ, ਕੋਈ ਵੀ ਫਸਲ ਘਾਟਾ ਨਹੀਂ ਪਾ ਰਹੀ, ਪਰ ਕਿਸਾਨ ਜੇ ਖੁਦ ਮਾਰਕੀਟ ਕਰਦਾ ਤਾਂ ਮੁਨਾਫਾ ਉਹਨੂੰ ਫੇਰ ਆਉਣਾ। ਜੇ ਹਲਦੀ ਦੀ ਖੇਤੀ ਸਾਰੇ ਕਰਨ ਲੱਗ ਜਾਂਦੇ ਤੇ ਆਪਾਂ ਲੈ ਕੇ ਮੰਡੀ ਜਾਣਾ, ਠੀਕ ਹੈ, ਵੇਚਣ ਵਾਸਤੇ ਕੱਚੀ ਹਲਦੀ ਆਪਾਂ ਮੰਡੀ ਲੈ ਕੇ ਜਾਣੀ ਹੈ, ਤਾਂ ਫਿਰ ਉਹ ਕੱਖ ਦੀ ਹੈ।
ਹੂੰ।
ਤੇ ਜੇ ਤੁਸੀਂ ਆਪ ਉਹਨੂੰ ਪਾਊਡਰ ਬਣਾ ਕੇ ਪੂਰੇ ਸਾਲ 'ਚ ਉਹਨੂੰ ਵੇਚੋਗੇ, ਫਿਰ ਤੁਹਾਡੀ ਲੱਖ ਦੀ ਹੈ।
ਹੂੰ।
ਤਾਂ ਕਹਿਣ ਦਾ ਭਾਵ ਇਹ ਹੈਗਾ, ਮੈਨੂੰ ਬਹੁਤ ਸਾਰੇ ਕਿਸਾਨ ਸਟਾਲਾਂ 'ਤੇ ਮਿਲਦੇ, ਬਾਈ ਅਸੀਂ ਲਾਈ ਸੀ, ਸਾਡੇ ਤੋਂ ਲੈ ਲਓ।
ਹੁਣ ਕੋਈ ਝਾੜ ਵੇਖੂਗਾ 70 ਕੁਆਂਟਲ, ਕਿਸੇ ਵੀਰ ਨੇ 100 ਕੁਆਂਟਲ ਵੀ ਲਿਆ ਤਾਂ ਉਹ ਮਲਟੀਪਲਾਈ ਕਰ ਦਿੰਦਾ 50 ਦੇ ਨਾਲ, 60 ਦੇ ਨਾਲ, ਅੱਛਾ 5 ਲੱਖ ਦੀ ਹੋ ਗਈ। 5 ਲੱਖ ਦੀ ਤਾਂ ਤਾਂ ਹੋਊਗੀ ਉਹ ਯੂਨੀਵਰਸਿਟੀ ਦਾ ਸੀਡ ਆ ਜਾਂ ਇੱਕ ਬੰਦਾ ਵੇਚ ਰਿਹਾ। ਗੌਰਮੈਂਟ ਦਾ ਕੋਈ ਰੇਟ ਨਹੀਂ ਇਹਦੇ 'ਤੇ, ਜਿਹਦੇ 'ਤੇ ਆਪਣੀ ਊਂ ਵੀ ਬਹਿਸ ਹੁੰਦੀ MSP 'ਤੇ। ਜਿੰਨਾ ਚਿਰ ਕੋਈ ਰੇਟ ਨਹੀਂ ਹੈਗਾ, ਓਨਾ ਟਾਈਮ ਤੁਸੀਂ ਕਮਾਈ ਇਹਦੇ 'ਚ ਗਿਣਤੀ ਨਹੀਂ ਲਿਆ ਸਕਦੇ। ਹਾਂ, ਤੁਸੀਂ ਆਪਦੇ ਪੱਧਰ 'ਤੇ ਕਿੰਨਾ ਕਰ ਸਕਦੇ ਹੋ ਉਹਦੇ 'ਚ ਹੈਗਾ, ਤਾਂ ਹੀ ਇਹ ਫਸਲ ਨਹੀਂ ਜ਼ਿਆਦਾ ਲੋਕ ਆਉਂਦੇ ਨੇ, ਕਿਉਂਕਿ ਆਪ ਪੈਦਾ ਕਰਕੇ ਉਹਨੂੰ ਉਬਾਲ ਕੇ ਪ੍ਰੋਸੈਸ ਕਰਨਾ, ਫਿਰ ਪਾਊਡਰ ਬਣਾ ਕੇ ਵੇਚਣਾ, ਤਾਂ ਇਹ ਬਹੁਤ ਮਿਹਨਤ ਵਾਲਾ ਕੰਮ ਆ। ਜਿਹੜੇ ਕਰਦੇ ਨੇ ਉਹ ਫਿਰ ਪਿੱਛੇ ਨਹੀਂ ਹਟਦੇ ਗੇ, ਉਹਨਾਂ ਨੂੰ ਪਤਾ ਵੀ ਸਾਡੀ ਮਾਰਕੀਟ ਬਣ ਚੁੱਕੀ ਹੈ। ਗੁਰਦਾਸਪੁਰ ਏਰੀਏ 'ਚ ਫਾਰਮਰ ਹੈਗੇ ਨੇ, ਉਹ ਕਾਫੀ ਵੱਡੇ ਪੱਧਰ 'ਤੇ ਕਰਦੇ ਪਏ ਨੇ। ਤਾਂ ਜਿੰਨਾ ਜਿੰਨਾ ਵੀਰਾਂ ਨੇ ਇਹ ਕੀਤੀ ਆ, ਉਹ ਇਸ ਏਰੀਏ ਨੂੰ ਵਧਾ ਰਹੇ ਨੇ।
ਠੀਕ ਹੈ ਬਾਈ। ਜਦੋਂ ਆਪਾਂ ਇਹਦੀ ਪਟਾਈ ਕਰਦੇ ਹਾਂ ਜੀ ਕੱਚੀ ਹਲਦੀ ਦੀ, ਕੱਚੀ ਹਲਦੀ ਦਾ ਜਿਹੜਾ ਏਕੜ ਦਾ ਔਸਤਨ ਝਾੜ ਕੀ ਆਉਂਦਾ ਹੈਗਾ ਆਪਣੇ ਕੋਲ?
ਜਿਹੜਾ ਜੀ ਕੈਮੀਕਲ ਦਾ ਝਾੜ ਆ, ਆਪਾਂ ਕਿਉਂਕਿ ਅਸੀਂ ਪੰਜਾਬ 2 ਤੇ 1 'ਤੇ ਕੀਤਾ, ਰਾਜਾਪੁਰੀ 'ਤੇ ਵੀ ਕੰਮ ਕੀਤਾ, ਜਿਹੜੀਆਂ ਇਹ ਕਿਸਮਾਂ ਹੈਗੀਆਂ, ਅਤੇ ਜਿਹੜਾ ਯੂਨੀਵਰਸਿਟੀ ਦਾ ਝਾੜ ਹੈਗਾ ਉਹ 100 ਤੋਂ 120 ਕੁਆਂਟਲ ਦੇ ਵਿੱਚ ਰਹਿੰਦਾ ਕੈਮੀਕਲ ਦੇ ਵਿੱਚ।
ਹੂੰ। ਹਾਂਜੀ ਹਾਂਜੀ।
ਪਰ ਜਿਹੜਾ ਅਸੀਂ ਔਰਗੈਨਿਕ ਦੇ ਵਿੱਚ ਝਾੜ ਲਿਆ, ਉਹ ਸਾਡਾ 65 ਤੋਂ 70 ਕੁਆਂਟਲ ਦੇ ਵਿੱਚ ਝਾੜ ਰਿਹਾ ਹਾਲੇ ਤੱਕ।
ਠੀਕ ਹੈ।
ਉਹ ਵੀ ਅਸੀਂ ਪੂਰਾ ਗੱਟੇ ਨੂੰ ਤੋਲ ਕੇ ਅਸੀਂ ਕਹਿੰਦੇ ਹਾਂ ਵੀ ਇੰਨਾ ਝਾੜ ਲਿਆ ਹੈਗਾ।
ਹਾਂਜੀ।
ਅਤੇ ਜਿਹੜਾ ਮੰਨ ਲਓ ਅਲੱਗ ਅਲੱਗ ਕਿਸਮਾਂ ਹੈਗੀਆਂ, ਪ੍ਰਗਤੀ ਹੈਗੀ ਆ, ਉਹ ਹਰੇਕ ਦੇ ਕੋਈ 100 ਪਲੱਸ ਵੀ ਕਹਿੰਦਾ, 150 ਤੱਕ, 180 ਤੱਕ ਵੀ ਜਾਂਦੇ ਨੇ।
ਹਾਂ।
ਪਰ ਹਾਲੇ ਤੱਕ ਜਿਹੜਾ ਆਪਣਾ ਪੰਜਾਬ ਦਾ ਝਾੜ ਹੈਗਾ ਉਹ ਮੈਨੂੰ 70 ਕੁ ਕੁਆਂਟਲ 'ਤੇ ਲੱਗਦਾ ਵੀ 70 ਕੁ ਕੁਆਂਟਲ 'ਤੇ ਆਪਾਂ ਖੜ੍ਹੇ ਹੈਗੇ ਇਸ ਵਾਰ।
ਠੀਕ ਹੈ। ਤੁਸੀਂ ਜਿਵੇਂ ਸਾਰੀ ਹਲਦੀ ਆਪਦੀ ਪ੍ਰੋਸੈਸ ਕਰਕੇ ਵੇਚਦੇ ਹੋ ਹਨਾ, ਜਾਂ ਕੁਛ ਸੀਡ ਦੇ ਤੌਰ 'ਤੇ ਵੇਚਦੇ ਹੋ, ਜਦੋਂ ਫਿਰ ਆਪਾਂ ਇਹਦੀ ਪ੍ਰੋਸੈਸਿੰਗ ਕਰਦੇ ਹਾਂ ਉਦੋਂ weight ਵੀ ਘੱਟਦਾ ਹੈਗਾ, ਮਿਹਨਤ ਵੀ ਕਾਫੀ ਹੁੰਦੀ ਆ।
ਜੀ ਜੀ।
ਪ੍ਰੋਸੈਸਿੰਗ ਕਰਕੇ ਜਦੋਂ ਬਈ ਆਪਾਂ ਹਲਦੀ ਵੇਚਦੇ ਹਾਂ, ਫਿਰ ਇਹਦੀ ਕਿੰਨੀ ਕੁ ਕਮਾਈ ਹੋ ਜਾਂਦੀ ਹੈ? ਏਕੜ ਦੀ ਗੱਲ ਕਰੀਏ ਤਾਂ ਜਿਵੇਂ 65-70 ਕੁਆਂਟਲ ਦਾ ਝਾੜ ਆਇਆ, ਪਾਊਡਰ ਕਿੰਨਾ ਕੁ ਸੇਲ ਹੋ ਜਾਂਦਾ ਜੀ?
ਦੇਖੋ ਜੀ, ਪਾਊਡਰ ਜਿਹੜਾ ਹੈਗਾ ਉਹ ਪੰਜਵੇਂ ਹਿੱਸੇ ਤੋਂ ਵੀ ਘੱਟ ਜਾਣਾ।
ਹੂੰ।
ਜਿੰਨੀ ਤੁਹਾਡੀ ਕੱਚੀ ਹਲਦੀ ਹੈਗੀ, ਜੇ ਮੰਨ ਲਓ 1 ਕਿੱਲੋ 'ਚੋਂ 170-80 ਗ੍ਰਾਮ ਪਾਊਡਰ ਰਹਿਣਾ, ਜੇ ਤੁਸੀਂ ਪੋਲਿਸ਼ਰ ਯੂਜ਼ ਕਰਦੇ ਹੈਗੇ, ਜੇ ਤੁਸੀਂ ਛਿੱਲ ਵਿੱਚ ਹੀ ਕਰਦੇ ਹੈਗੇ ਤਾਂ ਉਹ 200 ਗ੍ਰਾਮ ਹੋ ਸਕਦਾ, 190-200 ਗ੍ਰਾਮ ਤਾਂ, ਪਰ ਪੰਜਵੇਂ ਹਿੱਸੇ ਤੋਂ ਘੱਟ ਨਿਕਲਦੀ ਹੈਗੀ ਹੈ।
ਹੂੰ।
ਤੁਸੀਂ ਜਿੰਨਾ ਤੁਹਾਡਾ ਝਾੜ ਆ ਤਾਂ ਉਹਨੂੰ ਉਸ 'ਤੇ ਦੇਖ ਲੈਣਾ। ਜਿਹੜੀ ਰਹੀ ਬਚਤ ਦੀ ਗੱਲ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈਗੀ ਹੈ, ਜੇ ਤੁਸੀਂ ਆਪ ਮਾਰਕੀਟ ਕਰਦੇ ਹੋ ਤਾਂ ਅਸੀਂ ਹੁਣ 300 ਰੁਪਏ ਕਿੱਲੋ ਹਲਦੀ ਵੇਚਦੇ ਹੈਗੇ, ਠੀਕ ਹੈ।
ਹਾਂਜੀ। ਹੂੰ।
ਉਹਦੇ 'ਚ ਜਿੰਨੇ ਸਾਡੇ ਖਰਚੇ ਹੈਗੇ ਨੇ ਤਾਂ ਦੂਜੀ ਫਸਲ ਨਾਲੋਂ ਉਹ ਡੇਢਾ ਦੇ ਜਾਂਦੀ ਹੈ, ਜੇ ਤੁਸੀਂ ਪੂਰੇ ਸਾਲ ਨੂੰ ਦੇਖੋਗੇ।
ਠੀਕ ਹੈ।
ਪਰ ਜੇ ਪਹਿਲੇ ਸਾਲ 'ਚ ਤੁਹਾਨੂੰ ਕੋਈ ਬਚਤ ਨਹੀਂ ਹੋਊਗੀ, ਕਿਉਂਕਿ ਪਹਿਲੇ ਸਾਲ ਤੁਸੀਂ ਸਾਰਾ ਪੈਸਾ ਆਪਦੇ ਕੋਲੋਂ ਲਾਉਣਾ, ਸੀਡ ਦਾ ਲਾਉਣਾ, ਸਾਰੇ ਖਰਚੇ ਹੋਣੇ।
ਹੂੰ।
ਅਗਲੇ ਸਾਲ ਨੂੰ ਤੁਹਾਡੀ ਕਮਾਈ ਤੁਹਾਡੇ ਕੋਲੇ ਆਊਗੀ, ਕਿਉਂਕਿ ਇਹਦੇ 'ਚ ਵੇਚ ਕੇ ਹੀ ਆਉਣੀ ਹੈਗੀ ਕਮਾਈ।
ਠੀਕ ਹੈ।
ਤਾਂ ਇਹਦੇ 'ਚ ਕੋਈ ਫਿਕਸ ਅਮਾਊਂਟ ਬਚਤ ਹੈ ਨਹੀਂ ਗੀ ਵੀ ਤੁਸੀਂ ਕਹਿ ਦੋ ਬਈ ਕਿਉਂਕਿ ਪੂਰੇ ਸਾਲ ਦਾ ਤੁਸੀਂ ਵਿਆਜ ਲਾਓਗੇ, ਸਾਰੀ ਕੈਲਕੂਲੇਸ਼ਨ ਲਾਓਗੇ, ਫਿਰ ਜਾ ਕੇ ਉਹ ਖਰਚੇ ਇਨਕਲੂਡ ਹੁੰਦੇ, ਤਾਂ ਫਿਰ ਆਪਾਂ ਨੂੰ ਪਤਾ ਲੱਗਦਾ ਕਿੰਨੀ ਕੁ ਬਚਤ ਹੋ ਸਕਦੀ ਹੈ।
ਹੂੰ।
ਅਤੇ ਪਰ ਦੂਜੀਆਂ
ਜੇ ਆਪਾਂ ਕੁਆਲਿਟੀ ਦੀ ਗੱਲ ਕਰਨੀ ਹੋਵੇ ਹਨਾ, ਕਿਉਂਕਿ ਜਿਹੜਾ ਇਹਦਾ ਮੇਨ ਹੈਗਾ ਪਾਊਡਰ ਆ, ਪਾਊਡਰ ਤੇ ਆ ਕੇ ਗੱਲ ਖੜਦੀ ਆ, ਲੋਕ ਘਰਾਂ ਦੇ ਵਿੱਚ ਵਰਤਦੇ ਆ, ਹਰ ਰਸੋਈ ਦੇ ਵਿੱਚ ਇਹ ਹੁੰਦਾ ਜੀ। ਪਾਊਡਰ ਦੀ ਕੁਆਲਿਟੀ ਜੇ ਆਪਾਂ ਪਰਖਣੀ ਆ ਵੀ ਇਹ ਵਧੀਆ ਹਲਦੀ ਆ, ਪਿਓਰ ਹਲਦੀ ਆ, ਤਾਂ ਉਹ ਦੱਸੋ ਆਪਣੇ ਸਰੋਤਿਆਂ ਨੂੰ ਵੀ ਪਾਊਡਰ ਦੀ ਕੁਆਲਿਟੀ ਕਿੱਥੋਂ ਪਤਾ ਲੱਗਦੀ ਆ।
ਇੱਕ ਤਾਂ ਜਿਹੜਾ ਇਹਦੇ ਵਿੱਚ ਹੈਗਾ ਨਾ ਵੀ ਤੁਸੀਂ ਆਪਣੀ ਹਲਦੀ ਦੇ ਵਿੱਚ ਤੇਲ ਹੁੰਦਾ, ਧੰਧਿਆਈ ਹੁੰਦੀ ਹੈ।
ਹੂੰ
ਅਸੀਂ ਜ਼ਿਆਦਾਤਰ ਜਿਹੜਾ ਘਰੇ ਦੇਖਦੇ ਹਾਂ, ਅਸੀਂ ਨਾ ਕਈ ਵਾਰ ਪੈਕਿੰਗ ਕਰਕੇ ਛੋਟੇ ਲਿਫਾਫਿਆਂ 'ਚ ਵੇਚਣ ਦੀ ਕੋਸ਼ਿਸ਼ ਕੀਤੀ, ਅਤੇ ਜਦੋਂ ਧੁੱਪੇ ਪਿਆ ਹੁੰਦਾ ਤਾਂ ਇਹ ਤੇਲ ਛੱਡ ਜਾਂਦੀ ਸੀ ਜਿਹੜਾ ਵਿੱਚ ਹੁੰਦਾ ਸੀ।
ਹੂੰ
ਤਾਂ ਫਿਰ ਮੈਂ ਨੈੱਟ 'ਤੇ ਵੀ ਸਰਚ ਕੀਤਾ, ਨੈੱਟ 'ਤੇ ਜਿਹੜੀਆਂ ਕੰਪਨੀਆਂ ਇਹ ਲਿਖਦੇ ਜਿਵੇਂ ਪੰਜਾਬ 2 ਆ, ਇਹਦੇ 'ਚ 3.75 ਕਰਕੂਮਿਨ ਆ, ਇਹਦੇ 'ਚ ਕਰਕੂਮਿਨ ਕੰਟੈਂਟ ਐਂਟੀ ਕੈਂਸਰ ਹੁੰਦਾ।
ਹੂੰ ਹੂੰ
ਤਾਂ ਜਿਹੜੀਆਂ ਕੰਪਨੀਆਂ ਉੱਪਰ ਲਿਖ ਕੇ ਵੇਚਦੀਆਂ ਵੀ ਸਾਡੀ ਹਲਦੀ ਤੇਲ ਜਾਂ ਕਰਕੂਮਿਨ ਹੈਗਾ, ਤਾਂ ਉਹਦੇ ਤੁਸੀਂ ਰੇਟ ਦੇਖਿਓ ਬਹੁਤ ਹਾਈਲੀ ਹੁੰਦੇ।
ਹੂੰ ਹੂੰ
ਤਾਂ ਕੰਪਨੀਆਂ ਕੀ ਕਰਦੀਆਂ ਬਈ ਕੋਈ ਵੀ ਉਹ ਜਿਹੜੀ ਹਲਦੀ ਉਹਦੇ ਵਿੱਚ ਉਹ ਤੱਤ ਕੱਢ ਲਿਆ ਜਾਂਦਾ, ਜਿਹੜੀ ਸਿੰਪਲ ਲੱਕੜ ਹੈਗੀ ਆ, ਹਲਦੀ ਦੀ ਗੱਠੀ ਹੈਗੀ, ਉਹ ਪ੍ਰੋਸੈਸ ਕਰਕੇ ਆਪਾਂ ਨੂੰ ਦੇ ਦਿੱਤੀ ਜਾਂਦੀ ਹੈਗੀ, ਉਹਦੀ ਕੋਸਟ ਘੱਟ ਕਰਕੇ ਅਤੇ ਆਪਾਂ ਨੂੰ ਹਲਦੀ ਯੂਜ਼ ਕਰਨ ਨੂੰ ਦਿੱਤੀ ਜਾਂਦੀ ਹੈਗੀ।
ਹੂੰ
ਇਹਦੇ ਵਿੱਚ ਇਹੀ ਹੈਗਾ ਵੀ ਜਿਹੜੀ ਆਪਣੀ ਨੈਚੁਰਲ ਹਲਦੀ ਜੇ ਕਿਸੇ ਨੇ ਘਰੇ ਵੀ ਪਸਾਉਣੀ ਹੈ ਜਾਂ ਪੀਸਣੀ ਹੈ, ਉਹ ਕੱਚੀ ਗੰਢੀ ਖੁਦ ਲਵੇ, ਖੁਦ ਉਬਾਲੇ, ਖੁਦ ਮਤਲਬ ਪ੍ਰੋਸੈਸ ਕਰੇ, ਗ੍ਰੈਂਡ ਕਰੇ, ਤਾਂ ਉਹਦੇ ਵਿੱਚ ਉਹਨੂੰ ਤੇਲ ਮਿਲ ਸਕਦਾ ਹੈਗਾ।
ਹੂੰ ਹੂੰ
ਮੇਨ ਇਹਦਾ ਜਿਹੜਾ ਤੱਤ ਹੈਗਾ ਕਰਕੂਮਿਨ ਜਾਂ ਤੇਲ ਹੈਗਾ, ਤਾਂ ਉਹੀ ਆਪਣੀ ਬੋਡੀ ਲਈ ਉਹ ਜਿਹੜਾ ਆਪਣੇ ਖੂਨ ਨੂੰ ਪਤਲਾ ਕਰਦਾ, ਸਾਫ਼ ਕਰਦਾ, ਜਿਹੜੇ ਅੰਦਰਲੀ ਮੰਨ ਲਓ ਸੋਜ ਹੈਗੀ ਗੋਡਿਆਂ ਦੀ ਉਹਨੂੰ ਘਟਾਉਂਦਾ ਹੈਗਾ, ਤਾਂ ਐਂਟੀ ਕੈਂਸਰ ਵੀ ਉਹੀ ਕੰਮ ਕਰਦਾ ਹੈਗਾ।
ਹੂੰ
ਤਾਂ ਉਹ ਦੂਜਾ ਇਹ ਹੈਗਾ ਵੀ ਯੂਨੀਵਰਸਿਟੀ ਸਾਡੀ ਗੱਲ ਇੱਕ ਕੈਂਪ 'ਤੇ ਹੋਈ ਸੀਗੀ, ਉਹਨਾਂ ਨੇ ਬੁਲਾਇਆ ਸਾਨੂੰ। ਯੂਨੀਵਰਸਿਟੀ ਇੱਕ ਇੱਦਾਂ ਦੀ ਇੱਕ ਛੋਟਾ ਕਸਟਮਰਾਂ ਲਈ ਬਣਾ ਰਹੇ ਕਿੱਟ, ਉਹ 100-150 ਦੇ ਲਗਭਗ ਹੋਊਗੀ।
ਹੂੰ
ਉਹ ਹਜੇ ਉਹਨਾਂ ਨੇ ਲਾਂਚ ਕਰਨੀ ਹੈ, ਲਗਭਗ ਸ਼ਾਇਦ ਇਹ 6 ਮਹੀਨੇ 'ਚ ਕਰ ਦੇਣ। ਉਹ ਘਰੇ ਹੀ ਚੈੱਕ ਕਰ ਸਕਦੇ ਵੀ ਕਿਸੇ ਵੀ ਕੰਪਨੀ ਦੀ ਹਲਦੀ ਹੈ, ਇਹਦੇ 'ਚ ਕੀ ਕੀ 4 ਤਰ੍ਹਾਂ ਦੀ ਮਿਕਸਿੰਗ ਉਹਨਾਂ ਨੇ ਦੱਸਿਆ ਸੀ, ਅਤੇ ਉਹ ਘਰੇ ਚੈੱਕ ਕਰ ਸਕਦੇ ਵੀ ਇਹਦੇ 'ਚ ਮਿਕਸਿੰਗ ਹੋਈ ਹੈ ਜਾਂ ਨਹੀਂ ਹੋਈ।
ਹੂੰ
ਤਾਂ ਮੈਨੂੰ ਲੱਗਦਾ ਇਹੋ ਜਿਹੀਆਂ ਚੀਜ਼ਾਂ ਲੈਬ 'ਚ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਇਹ ਚੀਜ਼ਾਂ ਦੇਣੀਆਂ ਚਾਹੀਦੀਆਂ ਬਜਾਏ ਕਿ ਕਿਸਾਨ ਨੂੰ।
ਠੀਕ ਹੈ। ਹੂੰ ਹੂੰ
ਸਰਕਾਰ ਵੱਲੋਂ ਹੋਣ ਬਈ ਆਹ ਫੂਡ ਲੈਬ ਹੈਗੀ, ਕੋਈ ਵੀ ਕਸਟਮਰ ਜਾਵੇ ਤਾਂ ਉਹ ਚੈੱਕ ਕਰਵਾ ਸਕੇ ਵੀ ਇਹਦੇ 'ਚ ਕੈਮੀਕਲ ਹੈ ਜਾਂ ਨਹੀਂ ਹੈ।
ਜੀ ਬਾਪੂ ਜੀ, ਜਿਵੇਂ ਕਿਸਾਨ ਮਿਹਨਤ ਕਰਦਾ ਹੈਗਾ ਹਨਾ, ਇੰਨੀ ਵਧੀਆ ਫਸਲ ਉਗਾਉਂਦਾ ਕੈਮੀਕਲ ਫਰੀ ਜਿਵੇਂ ਤੁਸੀਂ ਕਰ ਰਹੇ ਹੋ, ਤੇ ਆਮ ਲੋਕਾਂ ਤੱਕ ਜਿਹੜਾ ਇਹ ਚੀਜ਼ ਜਾਣੀ ਚਾਹੀਦੀ ਆ, ਉਹਨਾਂ ਨੂੰ ਪਤਾ ਲੱਗੇ ਵੀ ਆਪਣੇ ਪੰਜਾਬ ਦੇ ਵਿੱਚ ਕੋਈ ਕਿਸਾਨ ਹੈਗਾ ਜਿਹੜਾ ਹਲਦੀ ਕੁਆਲਿਟੀ ਦੀ ਪੈਦਾ ਕਰ ਰਿਹਾ। ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤਾਂ ਕਿ ਉਹ ਤੁਹਾਡੇ ਨਾਲ ਜੁੜ ਸਕਣ, ਤੁਹਾਡੇ ਤੋਂ ਡਾਇਰੈਕਟ ਜਿਹੜਾ ਹਲਦੀ ਖਰੀਦ ਸਕਣ?
ਜਿਹੜੀ ਆਮ ਲੋਕਾਂ ਨੂੰ ਅਪੀਲ, ਕਿਸੇ ਵੀ ਗਾਹਕ ਨੂੰ ਆ ਸਾਡੀ ਉਹਨਾਂ ਨੂੰ ਇਹੀ ਅਪੀਲ ਹੈ ਵੀ ਜਿਹੜੀ ਤੁਸੀਂ ਕੋਈ ਵੀ ਚੀਜ਼ ਲੈਂਦੇ ਆ, ਉਹ ਕਿਸੇ ਵੀ ਕਿਸਾਨ ਤੋਂ ਲਓ ਜਿਹੜਾ ਪੈਦਾ ਕਰ ਰਿਹਾ, ਉਹਦੇ ਕੋਲੋਂ ਪੈਦਾ ਕਰਦਾ। ਫਿਰ ਉਹ ਤੁਸੀਂ ਇਹ ਨਾ ਦੇਖੋ, ਉਹਦੇ ਨਾਲ ਰੇਟ ਨਾ ਕਰੋ, ਤੁਸੀਂ ਉਹਦੀ ਮਿਹਨਤ ਪੁੱਛੋ ਵੀ ਇਹਦੇ 'ਤੇ ਮਿਹਨਤ ਕੀ ਲੱਗ ਰਹੀ ਹੈ। ਜਦੋਂ ਤੁਸੀਂ ਉਹ ਚੀਜ਼ ਲੈ ਕੇ ਖਾਓਗੇ, ਕਿਸਾਨ ਤੋਂ ਲਓਗੇ, ਇਹ ਵੱਡੀ ਅਪੀਲ ਹੈ। ਅਸੀਂ ਨਹੀਂ ਕਹਿੰਦੇ ਵੀ ਸਾਥੋਂ ਹੀ ਹਲਦੀ ਲਓ, ਹਲਦੀ ਬਹੁਤ ਥਾਂ 'ਤੇ ਕਿਸਾਨ ਬੀਜਦੇ ਆ, ਉਹ ਵੀ ਆਪਣੇ ਭਰਾ ਹੈ।
ਹੂੰ
ਜਿਹੜਾ ਵੀ ਤੁਹਾਡੇ ਨੇੜੇ ਕਿਸਾਨ ਆ, ਤੁਸੀਂ ਉਸੇ ਤੋਂ ਖਰੀਦੋ। ਇਕੱਲੀ ਹਲਦੀ ਨਹੀਂ, ਅਸੀਂ ਮਿਰਚਾਂ ਵੀ ਆਪਦੀਆਂ ਇੱਥੇ ਪੀਹਦੇ ਹਾਂ, ਅਸੀਂ ਮਸਾਲੇ ਵੀ ਨਾਲ ਪੀਹਦੇ ਹਾਂ, ਅਸੀਂ ਗੁੜ ਵੀ ਆਪਦਾ, ਤੇਲ ਸਾਡਾ ਸਰ੍ਹੋਂ ਦਾ ਆਪਦਾ। ਕੋਈ ਵੀ ਚੀਜ਼ ਲੈਂਦੇ ਆ ਤੁਸੀਂ, ਆਪਾਂ ਕਿਸਾਨ ਵੀਰ ਜਿਹੜੇ ਖਾਸ ਕਰਕੇ ਕਿਸਾਨ ਹੀ ਲੈ ਰਹੇ ਆ, ਉਹਨਾਂ ਨੂੰ ਇਹ ਕੈਲਕੂਲੇਸ਼ਨ ਹੈ ਵੀ ਸਾਡਾ ਤੇਲ ਇੰਨਾ ਨਿਕਲਦਾ। ਸਰ੍ਹੋਂ ਦਾ ਤੇਲ ਆਪਾਂ ਨੂੰ ਪਤਾ ਹੈ ਤੀਜਾ ਹਿੱਸਾ ਨਿਕਲਦਾ। ਸਰ੍ਹੋਂ ਆਪਾਂ ਨੂੰ 7000 ਨੂੰ ਵੀ ਪਹੁੰਚ ਜਾਂਦੀ ਹੈ, ਤੇਲ ਸਾਨੂੰ 150 ਨੂੰ ਮਿਲੀ ਜਾਂਦਾ। ਤਾਂ ਸਾਨੂੰ ਇਹ ਵੇਖਣਾ ਚਾਹੀਦਾ ਵੀ ਇਹਦੇ 'ਚ ਮਿਲਾਵਟ ਆ ਕੋਈ।
ਹਾਂਜੀ।
ਜਿਹਨੂੰ ਪਤਾ ਹੀ ਨਹੀਂ ਉਹਨੂੰ ਤਾਂ ਆਪਾਂ ਕਹਿ ਸਕਦੇ ਹਾਂ। ਸਾਡਾ ਇਵੇਂ ਕਰਕੇ ਦਿੱਲੀ ਕੈਂਪ ਸੀ, ਤਾਂ ਉੱਥੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਬੱਚਿਆਂ ਨੂੰ ਦੱਸੋ ਜੀ ਵੀ ਉਹ ਮੂਲੀ ਦੇ ਪੱਤਿਆਂ ਨੂੰ ਪਾਲਕ ਕਹੀ ਜਾਣ।
ਹੂੰ
ਉਹ ਕਹਿੰਦੇ ਸਾਡੇ ਬੱਚਿਆਂ ਨੂੰ ਤੁਸੀਂ ਦੱਸੋ ਵੀ ਮੂਲੀ ਕਿੱਥੇ ਹੁੰਦੀ ਹੈ, ਕਿਵੇਂ ਹੁੰਦੀ। ਉਹਨਾਂ ਨਾਲ ਤਾਂ ਕੋਈ ਠੱਗੀ ਹੋ ਸਕਦੀ ਹੈ, ਪਰ ਆਪਣਾ ਕਿਸਾਨ ਹੀ ਠੱਗੀ ਖਾਈ ਜਾਂਦਾ। ਉਹ ਮੈਂ ਉਹਨਾਂ ਨੂੰ ਇਹ ਅਪੀਲ ਕਰੂੰਗਾ ਵੀ ਆਪਾਂ ਇਹਨਾਂ ਚੀਜ਼ਾਂ 'ਚੋਂ ਨਿਕਲ ਜਾਈਏ। ਜਿਹੜਾ ਅਸੀਂ ਦੇਖਦੇ ਹਾਂ ਕਿਸਾਨ ਇੰਨਾ ਸੋਚੀ ਜਾਂਦਾ ਵੀ ਮੈਂ ਆਪਦੇ ਗੁਆਂਢੀ ਤੋਂ ਚੀਜ਼ ਨਾ ਲਵਾਂ, ਕਿਤੇ ਮੈਂ ਇਹ ਤੋਂ ਚੀਜ਼ ਲੈ ਲਈ ਤਾਂ ਇਹ ਕਾਮਯਾਬ ਹੋ ਜਾਏ।
ਹੂੰ ਬਿਲਕੁਲ।
ਇਹ ਸਾਡੇ 'ਚ ਇੱਕ ਵੱਡੀ ਗੱਲ ਆ। ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰੂੰ ਵੀ ਤੁਸੀਂ ਉਹਨੂੰ ਡਾਊਨ ਕਰਨ ਦੀ ਖਾਤਰ ਆਪਦਾ ਸਰੀਰ ਨਾ ਖਰਾਬ ਕਰੋ, ਆਪਦੀ ਰਸੋਈ ਸੁਧਾਰੋ।
ਹੂੰ
ਸਾਡਾ ਇੱਕ ਮਾਡਲ ਆ, ਅਸੀਂ ਖੁਦ ਫ੍ਰੀ ਅਗਲੇ ਦੇ ਖੇਤ ਜਾ ਕੇ ਵੀ ਦਿੰਦੇ ਹਾਂ ਵੀ ਜਿਹਦੇ 7-8 ਜੀਅ ਆ ਇੱਕ ਪਰਿਵਾਰ ਦੇ, 1 ਏਕੜ ਦੇ ਦਿਓ ਸਾਨੂੰ। ਜਗਤਾਰ ਜੀ ਵਰਗੇ ਵੀ ਸਾਡੇ ਨਾਲ ਆ। ਮੇਰਾ ਆਪਦਾ ਮਾਡਲ ਆ ਵੀ 1 ਏਕੜ ਦੇ ਦਿਓ, ਉਹਦੇ 'ਚ ਤੁਹਾਨੂੰ ਦੁੱਧ ਵਾਸਤੇ ਪੱਠਾ ਵੀ ਮਿਲੂਗਾ, ਤੁਹਾਡੇ ਪਰਿਵਾਰ ਲਈ ਤੁਹਾਨੂੰ ਉਹਦੇ 'ਚੋਂ ਕਣਕ ਵੀ ਮਿਲੂਗੀ, ਤੁਹਾਨੂੰ ਸਬਜ਼ੀਆਂ ਵੀ ਮਿਲਣਗੀਆਂ ਅਤੇ ਤੁਹਾਡੀ ਰਸੋਈ ਆ ਜਿਹੜੀ ਔਰਗੈਨਿਕ ਹੋਊ, ਵੇਚਣ ਵਾਲੀ ਤਾਂ ਬਾਅਦ ਦੀ ਗੱਲ।
ਹੂੰ ਹੂੰ ਠੀਕ ਹੈ ਜੀ। ਵੀਰੇ, ਆਪਣਾ ਪ੍ਰੋਪਰ ਐਡਰੈਸ ਹੈ ਨਾ, ਪਿੰਡ ਦੀ ਲੋਕੇਸ਼ਨ ਅਤੇ ਆਪਣਾ ਮੋਬਾਇਲ ਨੰਬਰ ਬੋਲ ਦਿਓ ਜੀ, ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ ਤਾਂ ਕਿ ਉਹਨਾਂ ਨੂੰ ਸੌਖਾ ਹੋ ਸਕੇ।
ਹਾਂਜੀ, ਇਹ ਜਿਹੜਾ ਸਾਡਾ ਪਿੰਡ ਦਾ ਨਾਂ ਹੈਗਾ ਪੰਜਗਰਾਈਂ ਖੁਰਦ ਹੈਗਾ। ਇਹ ਫਰੀਦਕੋਟ ਅਤੇ ਮੋਗੇ ਦੀ ਹੱਦ 'ਤੇ ਪੈਂਦਾ ਹੈਗਾ ਸਾਡਾ ਪਿੰਡ। ਤਾਂ ਤੁਸੀਂ ਇੱਥੇ ਹਰਮੇਲ ਸਿੰਘ ਪੰਜਗਰਾਈਂ ਦਾ ਨਾਂ ਲੈ ਕੇ ਹਲਦੀ ਵਾਲੇ ਪੁੱਛ ਸਕਦੇ ਵੀ ਉਹ ਤੁਹਾਨੂੰ ਦੱਸ ਦੇਣਗੇ ਵੀ ਇੱਥੇ ਆ ਕੇ। ਸਾਡਾ ਪਿੰਡ ਬਹੁਤ ਛੋਟਾ ਜਿਹਾ ਹੀ ਹੈ ਜੀ, ਅਤੇ ਸਾਡੇ ਪਿੰਡ 'ਚੋਂ ਅਸੀਂ ਹਲਦੀ ਦੀ ਖੇਤੀ ਸ਼ੁਰੂ ਕੀਤੀ ਹੈ। ਤੁਹਾਨੂੰ ਪਤਾ ਲੱਗ ਜਾਏਗਾ। ਜੋ ਵੀ ਕਿਸਾਨ ਵੀਰ ਮੰਨ ਲਓ ਫੋਨ 'ਤੇ ਗੱਲ ਕਰਨੀ ਚਾਹੁੰਦਾ, ਉਹ ਇੱਕ ਵਾਰੀ WhatsApp ਮੈਨੂੰ ਮੈਸੇਜ ਕਰ ਦੇਵੇ ਨਾਮ ਅਤੇ ਪਤਾ ਲਿਖ ਕੇ, ਫਿਰ ਮੈਂ ਬੈਕ ਕਾਲ ਉਸ ਹਿਸਾਬ ਨਾਲ ਕਰ ਲੂੰਗਾ। ਤਾਂ ਮੇਰਾ ਨੰਬਰ ਹੈਗਾ ਜੀ 97098087। ਇੱਕ ਵਾਰੀ ਫੇਰ ਬੋਲਦਾ, 97098087। ਤਾਂ ਤੁਸੀਂ WhatsApp ਕਰਕੇ ਆਪਦਾ ਐਡਰੈਸ ਦੱਸ ਦਿਓ ਅਤੇ ਮੈਂ ਸੇਵ ਕਰਕੇ ਤੁਹਾਨੂੰ ਫਿਰ ਬੈਕ ਕਾਲ ਕਰਾਂਗਾ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।
ਧੰਨਵਾਦ।